ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਬਾਬਾ ਬਕਾਲਾ ਵਿਖੇ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਪੰਥ ਰਤਨ ਸਿੱਖ ਕੌਮ ਦੇ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਜਿਨ੍ਹਾਂ ਤੇ ਕੁਝ ਪੰਥ ਦੋਖੀ ਲੋਕਾਂ ਵੱਲੋਂ ਜਿਹੜਾ ਜਾਨਲੇਵਾ ਹਮਲਾ ਕੀਤਾ ਗਿਆ ਹੈ, ਤੇ ਚਲੋ ਵਾਹਿਗੁਰੂ ਦੀ ਕਿਰਪਾ ਹੋਈ, ਸਤਿਗੁਰੂ ਨੇ ਕਿਰਪਾ ਕੀਤੀ ਕਿ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਬਾਲ-ਬਾਲ ਬਚ ਗਏ ਤੇ ਚੜ੍ਹਦੀ ਕਲਾ ਵਿੱਚ ਨੇ, ਪਰ ਨਾਲ ਦੇ ਸਿੰਘ ਦੀ ਜਿਹੜੀ ਉਹ ਮੌਤ ਹੋ ਗਈ ਆ। ਬਹੁਤ ਮੰਦਭਾਗੀ ਜਿਹੜੀ ਇਹ ਘਟਨਾ ਹੈ ਤੇ ਹਿਰਦਿਆਂ ਨੂੰ ਵਲੂੰਧਰਨ ਵਾਲੀ ਜਿਹੜੀ ਇਹ ਘਟਨਾ ਹੈ ਤੇ ਸਿੱਖ ਕੌਮ ਦੇ ਵਾਸਤੇ ਚਿੰਤਾ ਦਾ ਵਿਸ਼ੇ ਵਾਲੀ ਜਿਹੜੀ ਇਹ ਘਟਨਾ ਹੈ। ਸੋ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਹੈ ਉਹ ਬਿਲਕੁਲ ਨਾਕਾਮ ਹੈ, ਕਿਉਂਕਿ ਇਹ ਜਿਹੜੀ ਸਰਕਾਰ ਆ, ਇਸ ਸਰਕਾਰ ਦੇ ਹੁੰਦਿਆਂ ਕਿੰਨੀਆਂ ਜਿਹੜੀਆਂ ਘਟਨਾਵਾਂ ਨੇ ਇਹੋ ਜਿਹੀਆਂ ਜਿਹੜੀਆਂ ਉਹ ਵਾਪਰ ਚੁੱਕੀਆਂ ਨੇ ਤੇ ਵਾਪਰ ਵੀ ਰਹੀਆਂ ਨੇ, ਤੇ ਸਰਕਾਰ ਇਸ ਚੀਜ਼ ਤੇ ਧਿਆਨ ਨਹੀਂ ਦੇ ਰਹੀ। ਸੋ ਅੱਜ ਜਿਹੜੀ ਘਟਨਾ ਵਾਪਰੀ ਆ, ਉਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਬਾਬਾ ਬਕਾਲਾ ਵਿਖੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੇ ਅੱਜ ਰੱਖੜ ਪੁੰਨਿਆ ਤੇ ਜਿਹੜਾ ਸਾਰੀਆਂ ਜਥੇਬੰਦੀਆਂ ਰਲ ਮਿਲ ਕੇ ਇੱਕ ਸਾਂਝਾ ਜਿਹੜਾ ਮਹੱਲਾ ਖੇਡਦੀਆਂ ਨੇ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਮਹੱਲਾ ਖੇਡਿਆ ਜਾਂਦਾ ਹੈ। ਅੱਜ ਜਿਹੜੇ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਤੇ ਹਮਲਾਵਰ ਆਏ ਨੇ, ਉਹਨਾਂ ਦੀ ਕੀ ਮਨਸ਼ਾ ਸੀ ਜਾਂ ਉਹਨਾਂ ਨੂੰ ਕਿਹਨੇ ਭੇਜਿਆ ਹੈ ਜਾਂ ਉਹ ਕਿਵੇਂ ਆਏ ਆ, ਤੇ ਇਹ ਸਾਰਾ ਜਿਹੜਾ ਪ੍ਰਸ਼ਾਸਨ ਦਾ ਕੰਮ ਆ ਵੀ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਵੇ ਤੇ ਉਹਨਾਂ ਜਿਹੜੇ ਦੋਖੀ ਨੇ ਉਹਨਾਂ ਨੂੰ ਫੜ ਕੇ ਜਿਹੜੀ ਸਜ਼ਾ ਦਿੱਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਸ ਚੀਜ਼ ਦੀ ਪੂਰੀ ਜਿਹੜੀ ਛਾਣਬੀਣ ਕੀਤੀ ਜਾਵੇ, ਪੁੱਛ ਪੜਤਾਲ ਕੀਤੀ ਜਾਵੇ ਵੀ ਇਹ ਜਿਹੜੇ ਹਮਲਾਵਰ ਨੇ ਇਹ ਕਿੱਥੋਂ ਆਏ ਨੇ, ਇਹ ਇਹਨਾਂ ਨੂੰ ਕਿਹਨੇ ਭੇਜਿਆ ਹੈ ਤੇ ਇਹ ਬਾਬਾ ਜੀ ਤੇ ਹਮਲਾ ਕਰਨ ਦਾ ਜਿਹੜਾ ਕੀ ਉਹਨਾਂ ਦੀ ਮਨਸ਼ਾ ਸੀ। ਇਹ ਸਾਰੀ ਜਿਹੜੀ ਆ ਪ੍ਰਸ਼ਾਸਨ ਪੜਤਾਲ ਕਰੇ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਜਿਹੜਾ ਗ੍ਰਿਫਤਾਰ ਕਰਕੇ ਤੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਅਗਰ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਕਿਸੇ ਪ੍ਰਕਾਰ ਦੀ ਵੀ ਕੋਈ ਢਿੱਲ ਵਰਤਦਾ ਹੈ ਤਾਂ ਪੂਰੀ ਰੰਗਰੇਟਾ ਕੌਮ ਆ ਜਿਹੜੀ ਤੇ ਬਾਬਾ ਜੀ ਦੀ ਜਿੰਨੀ ਫੌਜ ਆ ਸਾਰੀ ਬਾਬਾ ਜੀ ਦੇ ਨਾਲ ਖੜ੍ਹੀ ਹੈ, ਪੂਰੀ ਰੰਗਰੇਟਾ ਕੌਮ ਉਹਨਾਂ ਦੇ ਨਾਲ ਖੜ੍ਹੀ ਹੈ ਤੇ ਬਾਬਾ ਜੀ ਜੋ ਵੀ ਹੁਕਮ ਕਰਨਗੇ, ਜਿਸ ਤਰ੍ਹਾਂ ਦੀ ਵੀ ਕਿਸੇ ਵੀ ਸਿੰਘ ਦੀ ਕੋਈ ਵੀ ਡਿਊਟੀ ਲਾਉਣਗੇ ਤੇ ਅਸੀਂ ਸਾਰੀ ਫੌਜ ਜਿਹੜੀ ਆ ਉਹ ਅਸੀਂ ਤਿਆਰ ਬਰ ਤਿਆਰ ਹਾਂ ਤੇ ਬਾਬਾ ਜੀ ਦੇ ਨਾਲ ਖੜ੍ਹੇ ਹਾਂ ਤੇ ਪੂਰੀ ਰੰਗਰੇਟਾ ਕੌਮ ਹੀ ਬਾਬਾ ਜੀ ਦੇ ਨਾਲ ਖੜ੍ਹੀ ਹੈ।
ਤੇ ਬਾਬਾ ਜੀ ਨੂੰ ਬੇਨਤੀ ਹੈ ਵੀ ਬਾਬਾ ਜੀ ਵੀ ਥੋੜ੍ਹਾ ਜਿਹਾ ਸੁਚੇਤ ਰਿਹਾ ਕਰਨ ਤੇ ਜਿਹੜੇ ਬਾਬਾ ਜੀ ਦੇ ਨਾਲ ਦੇ ਸਿੰਘ ਆ, ਉਹ ਵੀ ਥੋੜ੍ਹਾ ਜਿਹਾ ਸੁਚੇਤ ਰਹਿਣ ਤੇ ਅਗਲਾ ਜਿਹੜਾ ਕੋਈ ਪ੍ਰੋਗਰਾਮ ਆ, ਉਹ ਬਾਬਾ ਜੀ ਜਲਦੀ ਤੋਂ ਜਲਦੀ ਜਿਹੜੀ ਕੌਮ ਨੂੰ ਦੇਣ ਵੀ ਅੱਗੇ ਕੀ ਪ੍ਰੋਗਰਾਮ ਆ। ਤੇ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਆਪਣੀ ਬਣਦੀ ਜਿਹੜੀ ਜ਼ਿੰਮੇਵਾਰੀ ਆ, ਉਹ ਇਮਾਨਦਾਰੀ ਦੇ ਨਾਲ ਨਿਭਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਦੋਸ਼ੀਆਂ ਨੂੰ ਫੜ ਕੇ ਪੂਰੀ ਤਫਤੀਸ਼ ਕੀਤੀ ਜਾਵੇ ਡੂੰਘਾਈ ਦੇ ਨਾਲ ਕਿ ਇਹ ਜਿਹੜਾ ਆਏ ਨੇ ਬੰਦੇ, ਇਹ ਕੌਣ ਨੇ, ਇਹ ਕਿੱਥੋਂ ਆਏ ਨੇ, ਇਹ ਕਿਵੇਂ ਆਏ ਨੇ, ਇਹਨਾਂ ਨੂੰ ਕਿਹਨੇ ਭੇਜਿਆ ਹੈ। ਤੇ ਇਸ ਤਰ੍ਹਾਂ ਬਾਬਾ ਜੀ ਦੇ, ਕਿਉਂਕਿ ਪਹਿਲਾਂ ਵੀ ਦੋ ਤਿੰਨ ਵਾਰੀ ਹਮਲਾ ਹੋ ਚੁੱਕਿਆ ਹੈ, ਤੇ ਇਹ ਹਮਲਾਵਰ ਕੌਣ ਹਮਲਾ ਕਰਵਾ ਰਿਹਾ ਹੈ, ਇਹ ਚੀਜ਼ ਦਾ ਜਿਹੜਾ ਪਤਾ ਕਰਨਾ ਚਾਹੀਦਾ ਹੈ। ਤੇ ਬਾਬਾ ਜੀ ਨੂੰ ਵੀ ਬੇਨਤੀ ਹੈ ਵੀ ਆਪਣੇ ਸਿੰਘਾਂ ਦੀਆਂ ਡਿਊਟੀਆਂ ਲਾ ਕੇ ਇਸ ਚੀਜ਼ ਦੀ ਜਿਹੜੀ ਆ ਜਲਦ ਤੋਂ ਜਲਦ ਜਿਹੜੀ ਆ ਤਫਤੀਸ਼ ਕੀਤੀ ਜਾਵੇ ਆਪਣੇ ਤੌਰ ਤੇ ਵੀ। ਤੇ ਬਾਕੀ ਬਾਬਾ ਜੀ ਚੜ੍ਹਦੀ ਕਲਾ ਵਿੱਚ ਨੇ। ਵਾਹਿਗੁਰੂ ਪ੍ਰਮਾਤਮਾ ਪਰਮੇਸ਼ਰ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਬਾਬਾ ਜੀ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਪੂਰੀ ਜਿਹੜੀ ਸਿੱਖ ਕੌਮ ਹੈ, ਰੰਗਰੇਟਾ ਜਿਹੜੀ ਕੌਮ ਆ, ਉਹ ਪੂਰੀ ਦੀ ਪੂਰੀ ਬਾਬਾ ਜੀ ਦੇ ਨਾਲ ਖੜ੍ਹੀ ਹੈ ਤੇ ਫੌਜ ਜਿਹੜੀ ਆ, ਉਹ ਬਾਬਾ ਜੀ ਦੇ ਨਾਲ ਖੜ੍ਹੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਫਿਰ ਇਹ ਬੇਨਤੀ ਕਰਦੇ ਹਾਂ ਵੀ ਜੇਕਰ ਉਹ ਦੋਸ਼ੀ ਨਹੀਂ ਫੜੇ ਗਏ ਤਾਂ ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਗਰ ਉਹ ਦੋਸ਼ੀ ਕਿਤੇ ਸਾਡੇ ਫੌਜ ਦੇ ਹੱਥ ਦੇ ਵਿੱਚ ਆ ਗਏ ਤਾਂ ਫਿਰ ਅਸੀਂ ਆਪਣੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਸੋਧਾ ਲਾਵਾਂਗੇ। ਤੇ ਜਿਹੜਾ ਵੀ ਇਹ ਅਸੀਂ ਆਪਣੇ ਤੌਰ ਤੇ ਵੀ ਤਫਤੀਸ਼ ਕਰਾਂਗੇ ਵੀ ਇਹ ਲੋਕ ਨੇ ਜਿਹੜੇ, ਇਹ ਕੌਣ ਲੋਕ ਨੇ ਜਿਹੜੇ ਬਾਰ-ਬਾਰ ਸਿੱਖ ਕੌਮ ਦੇ ਮਹਾਨ ਜਰਨੈਲ ਸਿੰਘ ਸਾਹਿਬ ਪੰਥ ਰਤਨ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਤੇ ਵਾਰ-ਵਾਰ ਹਮਲੇ ਕਿਉਂ ਹੋ ਰਹੇ ਨੇ ਤੇ ਇਹ ਹਮਲੇ ਕਰਵਾਉਣ ਵਾਲਾ ਕੌਣ ਆ, ਇਹਦੇ ਪਿੱਛੇ ਕਿਹਦਾ ਹੱਥ ਹੈ, ਇਹਦੇ ਪਿੱਛੇ ਕਿਹਦਾ ਹੱਥ ਹੈ, ਤੇ ਇਹ ਜਲਦੀ ਤੋਂ ਜਲਦੀ ਪਤਾ ਲੱਗਣਾ ਚਾਹੀਦਾ ਹੈ। ਬਾਕੀ ਜਿੰਨੀ ਵੀ ਕੌਮ, ਆਪਣੀ ਫੌਜ ਜਿੱਥੇ ਜਿੱਥੇ ਵੀ ਕਿਤੇ ਬੈਠੀ ਆ, ਤੇ ਸਾਰੀ ਫੌਜ ਨੂੰ ਬੇਨਤੀ ਆ ਵੀ ਸਵੇਰੇ ਦਿਨ ਚੜ੍ਹਦੇ ਸਾਰ ਸਾਰੀ ਫੌਜ ਬਾਬਾ ਜੀ ਦੇ ਕੋਲ ਪਹੁੰਚੇ ਤੇ ਬਾਬਾ ਜੀ ਦਾ ਜਾ ਕੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰੀਏ, ਗੁਰਮਤਾ ਕਰੀਏ ਤੇ ਅੱਗੇ ਅਸੀਂ ਕੀ ਕਰਨਾ ਤੇ ਕਿਸ ਤਰ੍ਹਾਂ ਪ੍ਰਸ਼ਾਸਨ ਤੋਂ ਅਸੀਂ ਜਿਹੜੀ ਉਹ ਕਾਰਵਾਈ ਕਰਵਾਉਣੀ ਆ। ਇਹਨਾਂ ਸਾਰਿਆਂ ਵਿਸ਼ਿਆਂ ਤੇ ਆਪਾਂ ਵਿਚਾਰਾਂ ਵੀ ਕਰਨੀਆਂ ਨੇ ਤੇ ਜਿੱਥੋਂ ਤੱਕ ਵੀ ਫੌਜ ਬੈਠੀ ਆ, ਉਹ ਸਾਰੀ ਫੌਜ ਸੁਚੇਤ ਹੋਵੇ ਤੇ ਬਾਬਾ ਜੀ ਦੇ ਨਾਲ ਜਾ ਕੇ ਉੱਥੇ ਖੜ੍ਹੇ। ਸੋ ਪ੍ਰਸ਼ਾਸਨ ਜਿਹੜੀ ਆਪਣੀ ਕਾਰਵਾਈ ਆ, ਉਹ ਇਮਾਨਦਾਰੀ ਦੇ ਨਾਲ ਕਰੇ। ਬਾਕੀ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਬਾ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਪੂਰੀ ਸਿੱਖ ਕੌਮ ਬਾਬਾ ਜੀ ਦੇ ਨਾਲ ਖੜ੍ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ